ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar. ਜੀ ਹਾਂ, ਅੱਜ LudhianaWest ਦੀ ਬਾਈ ਇਲੈਕਸ਼ਨ ਦਾ ਕੰਮ ਨੇਪਰੇ ਚੜ ਗਿਆ। ਬਹੁਤ ਡਰ ਸੀਗਾ, ਬੜਾ ਲੱਗ ਰਿਹਾ ਸੀਗਾ ਕਿ ਕੋਈ ਵੱਡਾ ਝਗੜਾ ਨਾ ਹੋ ਜਾਏ, ਪਰ ਸੁੱਖੀ ਸਾਂਦੀ ਛੋਟੀਆਂ-ਮੋਟੀਆਂ ਝੜਪਾਂ ਤੋਂ ਬਾਅਦ ਇਹ ਕੰਮ ਨੇਪਰੇ ਚੜ ਗਿਆ। ਔਰ ਜੋ ਅੰਦਾਜ਼ਾ ਪਹਿਲਾਂ ਲਾਇਆ ਜਾ ਰਿਹਾ ਸੀਗਾ ਕਿ ਵੋਟ ਪਰਸੈਂਟੇਜ ਕੋਈ ਰਿਕਾਰਡ ਤੋੜਨ ਵਾਲੀ ਨਹੀਂ ਹੋਏਗੀ, ਲਗਭਗ ਉਹੀ ਹੋਇਆ। ਹਜੇ ਤੱਕ ਅਫੀਸ਼ੀਅਲ ਡਾਟਾ ਆਣਾ ਬਾਕੀ ਹੈ, ਪਰ ਲਗਭਗ ਅੰਦਾਜ਼ਾ ਲਾਇਆ ਜਾ ਰਿਹਾ ਕਿ 55, 54, 55, 56 ਇਹ ਤਿੰਨ ਅੰਕੜਿਆਂ ਦੇ ਨੇੜੇ ਤੇੜੇ ਹੀ ਹੈ ਜਿਹੜੀ ਵੋਟ ਫੀਸਦ ਰਹਿਣ ਵਾਲੀ ਹੈ। ਪਰ ਮੁਕਾਬਲਾ ਬੜਾ ਸਖਤ ਰਿਹਾ ਇਸ ਵਾਰ, ਭਾਵੇਂ ਉਹ ਸੱਤਾਧਾਰੀ ਧਿਰ ਹੋਵੇ, ਵਿਰੋਧੀ ਧਿਰ ਹੋਵੇ, ਪੂਰੀ ਵਾਹ ਹੈ ਜਿਹੜੀ ਉਹ ਲਗਾਈ ਗਈ। ਸੋ LudhianaWest 'ਚ ਕੌਣ BEST ਹੈ, ਇਹ ਹੁਣ EVM ਦੇ ਵਿੱਚ ਕੈਦ ਹੋ ਗਿਆ। ਉਮੀਦਵਾਰਾਂ ਦੀ ਕਿਸਮਤ EVM ਦੇ ਵਿੱਚ ਕੈਦ ਹੋ ਗਈ ਹੈ। ਕਿਸ ਨੂੰ ਮਿਲਿਆ ਪਿਆਰ, ਕਿਸ ਨੂੰ ਮਿਲੀ ਖਤਾ, 23 ਨੂੰ ਲੱਗੇਗਾ ਪਤਾ, ਕਿਉਂਕਿ ਹੁਣ 23 ਤਰੀਕ ਨਤੀਜਾ ਆਉਣਾ ਹੈ। ਸ਼ਾਮ 6 ਵਜੇ ਤੱਕ ਕਰੀਬ 52% VOTING ਦਰਜ ਕੀਤੀ ਗਈ ਹੈ। ਅਫੀਸ਼ੀਅਲ ਅੰਕੜੇ ਹਲੇ ਬਾਕੀ ਨੇ ਆਣੇ। ਸਵੇਰੇ 6-7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਵੋਟਾਂ ਪਾਉਣ ਦਾ ਕੰਮ ਹੈ ਜਿਹੜਾ ਉਹ ਮੁਕੰਮਲ ਤੌਰ ਤੇ ਚੱਲਦਾ ਰਿਹਾ। ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ Ludhiana ਪੱਛਮੀ ਹਲਕੇ ਦੇ ਵਿੱਚ ਵੋਟਾਂ ਪਈਆਂ ਨੇ ਔਰ ਇੱਕ ਦੋ ਥਾਵਾਂ ਤੋਂ ਹੰਗਾਮੇ ਦੀਆਂ ਤਸਵੀਰਾਂ ਵੀ ਆਈਆਂ ਨੇ। ਇੱਕ ਦੋ ਥਾਵਾਂ ਤੇ ਛੋਟੇ-ਮੋਟੇ ਹੰਗਾਮੇ ਵੀ ਹੋਏ ਨੇ। ਇੱਕ ਮਹਿਲਾ ਵੋਟਰ ਵੱਲੋਂ ਆਪਣੇ ਪਤੀ ਤੇ ਪੁੱਤਰ ਦੀ ਵੋਟ ਕੱਟਣ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਔਰ ਇਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਵੱਲੋਂ ਆਮ ਆਦਮੀ ਪਾਰਟੀ ਤੇ ਕਈ ਗੰਭੀਰ ਇਲਜ਼ਾਮ ਵੀ ਲਗਾਏ ਗਏ। ਚੁਣਾਵੀ ਮਾਹੌਲ ਨੂੰ ਵਿਗਾੜਨ ਤੇ ਬਾਹਰੋਂ ਗੁੰਡੇ ਲਿਆਉਣ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ। ਸਰਾਭਾ ਨਗਰ ਸਥਿਤ ਗੁਰੂ ਨਾਨਕ ਪਬਲਿਕ ਸਕੂਲ ਦੇ 112 ਨੰਬਰ ਬੂਥ ਤੇ ਵੀ ਥੋੜਾ ਬਹੁਤਾ ਹੰਗਾਮਾ ਹੋਇਆ ਔਰ ਰਾਕੇਸ਼ ਨਾਮਕ ਸ਼ਖਸ ਨੇ ਆਪਣੀ ਪਤਨੀ ਦੀ VOTING ਜਿਹੜੀ ਹੈ ਸਲਿੱਪ ਉਹ ਦਿਖਾਈ ਔਰ ਪਰ ਪੋਲਿੰਗ ਅਧਿਕਾਰੀ ਵੱਲੋਂ ਵੋਟ ਪਹਿਲਾਂ ਤੋਂ ਹੀ ਪਾਏ ਜਾਣ ਦਾ ਇਹ ਕਿਹਾ ਗਿਆ। ਸੋ ਛੋਟੀਆਂ-ਛੋਟੀਆਂ ਜਿਹੜੀਆਂ ਛਿਟਪੁੱਟ ਦੀਆਂ ਘਟਨਾਵਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ। ਨਵੀਨ ਸ਼ਰਮਾ ਮੇਰੇ ਨਾਲ ਜੁੜੇ ਹੋਏ ਨੇ Ludhiana ਤੋਂ ਔਰ ਨਾਲ ਹੀ ਰਵਿੰਦਰ ਮੀਤ ਮੇਰੇ ਨਾਲ ਜੁੜੇ ਹੋਏ ਨੇ Ludhiana ਤੋਂ। ਸਵੇਰ ਤੋਂ ਲੈ ਕੇ ਹੁਣ ਤੱਕ ਤਮਾਮ ਜਾਣਕਾਰੀਆਂ ਇਹ ਸਾਡੇ ਨਾਲ ਸਾਂਝੇ ਕਰਦੇ ਰਹੇ। ਨਵੀਨ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿਸ ਤਰ੍ਹਾਂ ਦੀ ਓਵਰਆਲ VOTING ਵੀ ਰਹੀ, ਪ੍ਰਚਾਰ ਵੀ ਰਿਹਾ, ਕਿਸ ਤਰੀਕੇ ਨਾਲ ਤੁਸੀਂ ਦੇਖਿਆ? ਕਿਉਂਕਿ ਅੱਜ ਬੜਾ ਖਦਸ਼ਾ ਸੀਗਾ, ਕੱਲ ਵੀ ਆਪਾਂ ਦੇਖਿਆ ਕਿ ਬੜੀਆਂ ਘਟਨਾਵਾਂ ਹੋਈਆਂ, ਭਾਰਤ ਭੂਸ਼ਣ ਆਸ਼ੂ ਦਾ ਪੁਲਿਸ ਨਾਲ ਵੀ ਰੌਲਾ ਪਿਆ, ਪਰ ਅੱਜ ਸੁੱਖੀ ਸਾਂਦੀ ਨਿਬੜ ਗਿਆ ਕੰਮ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਚਰਚਾਵਾਂ ਸੀ, ਵਿਰੋਧੀ ਪਾਰਟੀਆਂ ਦੇ ਵੱਡੇ ਆਗੂ ਇਹ ਸਰਕਾਰ ਤੇ ਸਵਾਲ ਚੱਕ ਰਹੇ ਸੀ ਕਿ ਕੁਝ ਨਾ ਕੁਝ ਧੱਕਾ ਕੀਤਾ ਜਾਏਗਾ ਸਰਕਾਰ ਵੱਲੋਂ, ਪਰ ਇਹੋ ਜੀ ਕੋਈ ਵੀ ਇਸ ਪੂਰੇ ਪੱਛਮੀ ਹਲਕੇ ਦੀ ਜਿਮਨੀ ਚੋਣ ਦੇ ਦੌਰਾਨ ਕੋਈ ਐਸੀ ਖਬਰ ਨਹੀਂ ਆਈ। ਹਾਂ, ਮਾਲਵਾ ਸਕੂਲ ਦੇ ਵਿੱਚ, ਮਾਡਲ ਗ੍ਰਾਮ ਦੇ ਵਿੱਚ ਜ਼ਰੂਰ ਇੱਕ ਦੋ ਜਿਹੜੀਆਂ ਛੋਟੀਆਂ ਘਟਨਾਵਾਂ, ਜਿੱਦਾਂ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਨੇ ਉੱਥੇ ਇਲਜ਼ਾਮ ਲਾਇਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਉੱਥੇ ਪਹੁੰਚਿਆ ਸੰਜੀਵ ਅਰੋੜਾ, ਉਹਨਾਂ ਨੇ ਆਖਿਆ ਕਿ ਬਾਹਰੋਂ ਜਿਹੜੇ ਲੋਕ ਆ ਉਹ ਹਲਕੇ ਦੇ ਵਿੱਚ ਆ ਰਹੇ ਨੇ, ਬੂਥਾਂ ਦੇ ਅੰਦਰ ਵੜ ਰਹੇ ਨੇ, ਉਹ ਹਰਗਿਜ਼ ਇੱਦਾਂ ਨਹੀਂ ਕਰਨ ਦੇਣਗੇ, ਉਹਨਾਂ ਨੂੰ ਬਾਹਰ ਕੱਢਿਆ ਗਿਆ।
ਜੀ ਜੀ ਹੂੰ ਹੂੰ
ਸੋ ਪੁਲਿਸ ਮੌਕੇ ਤੇ ਪਹੁੰਚੀ ਔਰ ਉਸ ਤੋਂ ਬਾਅਦ ਉਹ ਮਾਮਲਾ ਸ਼ਾਂਤ ਹੋ ਗਿਆ।
ਹੂੰ
ਪਰ ਜਦੋਂ ਵੋਟਾਂ ਕੱਟਣ ਦਾ ਇੱਕ ਮਾਮਲਾ ਸਾਹਮਣੇ ਆਇਆ, ਇੱਕ ਔਰਤ ਨੇ ਕਾਫੀ ਹੰਗਾਮਾ ਕੀਤਾ, ਉਹਦੇ ਪਤੀ ਦੀ ਤੇ ਉਹਦੀ ਵੋਟ ਕੱਟੀ ਗਈ ਉਸਨੇ, ਕਿਉਂਕਿ ਵੋਟਾਂ ਅਕਸਰ ਜਦੋਂ ਇਲੈਕਸ਼ਨ ਹੁੰਦੇ ਨੇ ਤਾਂ ਕਈ ਇਹੋ ਜਿਹੇ ਵੋਟਰ ਪਰੇਸ਼ਾਨ ਹੁੰਦੇ ਨੇ, ਉਹਨਾਂ ਦੀ ਵੋਟ ਕੱਟੀ ਜਾਂਦੀ ਹੈ।
ਹੂੰ
ਕਈ ਵਾਰ ਇਹੋ ਜਿਹਾ ਆਉਂਦਾ ਕਿ ਉਹਨਾਂ ਦੀ ਵੋਟ ਪੈ ਗਈ ਤੇ ਉਸ ਤੋਂ ਬਾਅਦ ਵੋਟ ਬਿਨਾਂ ਪਾਏ ਤੋਂ ਜਾਂਦਾ ਤਾਂ ਰੋਸ਼ ਜਾਂਦਾ। ਸੋ ਇਹੋ ਜਿਹੀਆਂ ਛੋਟੀਆਂ-ਮੋਟੀਆਂ ਘਟਨਾਵਾਂ ਜ਼ਰੂਰ ਸਾਹਮਣੇ ਆਈਆਂ। ਚੋਣ ਪ੍ਰਚਾਰ ਦੀਆਂ ਤਸਵੀਰਾਂ ਸਿਖਰਾਂ ਤੇ ਸੀ ਜਦੋਂ ਅਸੀਂ ਦਿਖਾਈਆਂ।
ਹੂੰ ਬਿਲਕੁਲ।
ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਅਮਨ ਅਰੋੜਾ, ਪੂਰੀ ਵਾਹ ਲਾਈ ਆਮ ਆਦਮੀ ਪਾਰਟੀ ਵੱਲੋਂ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਪੂਰਾ ਜਿਹੜੀ VOTING ਪ੍ਰਕਿਰਿਆ ਪੂਰਾ ਸਮਾਪਤ ਹੋ ਗਈ ਹੈ, ਗੇਟ ਨੂੰ ਤਾਲੇ ਲੱਗ ਚੁੱਕੇ ਨੇ। ਪਹਿਲੇ ਤਾਂ ਮੈਂ ਤਸਵੀਰਾਂ ਵੀ ਸਾਂਝੀਆਂ ਕਰਦਾ ਔਰ 53 55% ਦੇ ਕਰੀਬ ਇਹ VOTING ਜਿਹੜੀ ਪਰਸੈਂਟੇਜ ਹੈ ਹਜੇ ਤੱਕ ਆਈ ਹੈ, ਪਰ ਫਿਲਹਾਲ ਹਜੇ ਪੂਰਾ ਰਿਜ਼ਲਟ ਆਣਾ ਬਾਕੀ ਹੈ। ਵੋਟ ਪਰਸੈਂਟੇਜ ਹੋਰ ਕਿੰਨੀ ਵਧੀ ਹੈ ਉਹ ਪੂਰਾ ਕੁੱਲ ਮਿਲਾ ਕੇ ਹਜੇ ਆਏਗੀ। ਪਰ ਜਿਸ ਤਰ੍ਹਾਂ ਦੇ ਨਾਲ ਹੁਣ EVM ਮਸ਼ੀਨਾਂ ਸੀਲ ਕੀਤੀਆਂ ਜਾ ਰਹੀਆਂ, ਸਟਰੋਂਗ ਰੂਮ ਦੇ ਵਿੱਚ ਲਿਜਾਈਆਂ ਜਾਣਗੀਆਂ Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ, ਔਰ 23 ਤਰੀਕ ਨੂੰ ਰਿਜ਼ਲਟ ਆਵੇਗਾ ਉਹਨਾਂ EVM ਮਸ਼ੀਨਾਂ ਦੇ ਵਿੱਚੋਂ ਕਿਹੜੇ ਉਮੀਦਵਾਰ ਦੀ ਕਿਸਮਤ ਨਿਕਲਦੀ ਹੈ ਬਾਹਰ ਔਰ ਕਿਹੜਾ ਉਮੀਦਵਾਰ ਪਾਰਟੀ ਦਾ ਜਿੱਤਦਾ।
ਹੂੰ
ਪਰ ਹੁਣ ਪੂਰੀ ਤਰ੍ਹਾਂ ਜਿਹੜੇ ਇਹ ਬੂਥ ਨੇ ਪੂਰੀ ਤਰ੍ਹਾਂ ਖਾਲੀ ਖਾਲੀ ਕਰਾ ਦਿੱਤੇ ਗਏ ਨੇ, ਕਿਉਂਕਿ 6 ਵਜੇ ਤੱਕ ਸਮਾਂ ਸੀ। ਹੁਣ ਜਿਹੜੀਆਂ EVM ਮਸ਼ੀਨਾਂ ਨੇ ਉਹਨਾਂ ਨੂੰ ਸੀਲ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਅਗਰ ਹਰਪ੍ਰੀਤ ਜੀ ਮੈਂ ਝਾਤ ਮਾਰਾਂ ਪੱਛਮੀ ਹਲਕੇ ਦੇ ਉੱਤੇ, ਕਿਉਂਕਿ ਪੱਛਮੀ ਹਲਕੇ ਦੇ ਵਿੱਚ 1997 ਦੇ ਵਿੱਚ ਤੁਹਾਨੂੰ ਯਾਦ ਹੋਵੇਗਾ, 1997 ਤੁਸੀਂ ਮਹੇਸ਼ ਇੰਦਰ ਸਿੰਘ ਗਰੇਵਾਲ ਸ਼੍ਰੋਮਣੀ Akali Dal ਦੇ ਜਿੱਤੇ ਸੀ, ਔਰ 2007 ਦੇ ਵਿੱਚ ਹਰੀਸ਼ ਰਾਏ ਢਾਂਡਾ, 2012 ਦੇ ਵਿੱਚ ਭਾਰਤ ਭੂਸ਼ਣ ਆਸ਼ੂ, 2017 ਚ ਭਾਰਤ ਭੂਸ਼ਣ ਆਸ਼ੂ, ਫਿਰ 2022 ਚ ਗੋਗੀ ਦੀ ਮੌਤ ਹੋ ਗਈ ਭੇਤ ਭਰੇ ਹਾਲਾਤਾਂ 'ਚ ਗੋਲੀ ਲੱਗਣ ਨਾਲ।
ਜੀ ਜੀ। ਹੂੰ ਹੂੰ ਹਾਂਜੀ ਹਾਂ। ਹੂੰ ਜਿੱਤੇ ਸੀ ਜੀ। ਹੂੰ ਹੂੰ
ਉਸ ਤੋਂ ਬਾਅਦ ਇਹ ਜਿਮਨੀ ਚੋਣ ਕਰਾਈ ਗਈ। ਦੋ ਵਾਰੀ ਸ਼੍ਰੋਮਣੀ Akali Dal ਦੀ ਝੋਲੀ 'ਚ ਸੀਟ ਆਈ ਹੈ, ਦੋ ਵਾਰੀ Congress ਦੀ ਆਈ ਹੈ, ਇੱਕ ਵਾਰੀ ਆਮ ਆਦਮੀ ਪਾਰਟੀ 1997 ਤੋਂ ਲੈ ਕੇ ਹੁਣ ਤੱਕ, ਸੋ 2022 ਤੱਕ।
ਹੁਣ ਤੱਕ ਜੀ।
ਸੋ ਹੁਣ ਜਿਹੜਾ ਇਹ ਵੋਟ ਪਈਆਂ ਨੇ, ਹੁਣ ਦੇਖਦੇ ਆ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤਦਾ, ਇਹ 23 ਤਰੀਕ ਤੈਅ ਹੋਵੇਗਾ।
ਹੂੰ ਚਲੋ ਠੀਕ ਹੈ, ਮੈਂ ਵਾਪਸ ਆਣਾ ਤੁਹਾਡੇ ਕੋਲ।
ਸੋ 1,74,000 ਵੋਟਰ।
ਬਿਲਕੁਲ ਠੀਕ ਹੈ। ਰਵਿੰਦਰ ਮੀਤ ਵੀ ਮੇਰੇ ਨਾਲ ਜੁੜੇ ਹੋਏ ਨੇ। ਰਵਿੰਦਰ ਮੀਤ, ਜੋ ਓਵਰਆਲ ਆਪਾਂ ਦੇਖੀਏ ਤਾਂ ਆਮ ਤੌਰ ਤੇ ਕਿਹਾ ਜਾਂਦਾ ਕਿ ਕਈ ਥਾਵਾਂ ਤੇ ਮੁਕਾਬਲਾ ਆਮੋ ਸਾਹਮਣੇ ਹੈ, ਕਈ ਥਾਵਾਂ ਤੇ ਤਿਕੋਣਾ ਮੁਕਾਬਲਾ ਹੈ। ਇਸ ਸੀਟ ਤੇ ਮੁਕਾਬਲਾ ਕਿਵੇਂ ਦਾ ਲੱਗਿਆ? ਕਿਉਂਕਿ ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਰਹੇ ਹੋ, ਆਪਾਂ ਇਹ ਤਾਂ ਨਹੀਂ ਦੱਸ ਸਕਦੇ ਕਿ ਕਿਹਨੂੰ ਵੋਟ ਪਾਈ ਅਗਲੇ ਨੇ, ਕਿਹਨੂੰ ਨਹੀਂ ਪਾਈ, ਪਰ ਇੱਕ ਪੱਤਰਕਾਰ ਨੂੰ, ਇੱਕ ਜਰਨਲਿਸਟ ਨੂੰ ਲੋਕਾਂ 'ਚ ਵਿਚਰਦੇ ਥੋੜਾ ਅਹਿਸਾਸ ਜ਼ਰੂਰ ਹੋ ਜਾਂਦਾ ਹੈ ਕਿ ਮੁਕਾਬਲਾ ਆਮੋ ਸਾਹਮਣੇ ਵਾਲਾ ਹੈ, ਤਿਕੋਣਾ ਜਾਂ ਚਾਰ ਕੋਣਾ। ਤੁਸੀਂ ਪਾਰਟੀਆਂ ਦਾ ਨਾਮ ਨਾ ਲਿਓ ਕਿਉਂਕਿ ਹਲੇ ਟਾਈਮ ਹੋਇਆ ਨਹੀਂ, ਘੰਟੇ ਬਾਅਦ ਆਪਾਂ ਪਾਰਟੀਆਂ ਦਾ ਨਾਮ ਵੀ ਲੈ ਲਾਂਗੇ ਵੀ ਮੁਕਾਬਲਾ ਕਿਤੇ ਕਿਤੇ ਵਿਚਕਾਰ ਨਜ਼ਰ ਆ ਰਿਹਾ।
ਬਿਲਕੁਲ ਦੇਖੋ, ਬਿਲਕੁਲ ਦਰੁਸਤ ਸਵਾਲ ਤੁਸੀਂ ਕੀਤਾ ਕਿ ਮੁਕਾਬਲਾ ਕਿਹਦੇ ਕਿਹਦੇ ਵਿਚਕਾਰ ਸੀ।
ਹੂੰ
ਇਹ ਚੌਕੋਨਾ ਮੁਕਾਬਲਾ ਸੀ। ਹਾਲਾਂਕਿ 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ, ਲੇਕਿਨ ਮੁਕਾਬਲਾ ਚਾਰ ਕੁ ਉਮੀਦਵਾਰਾਂ ਦੇ ਵਿਚਕਾਰ ਸੀਗਾ।
ਹੂੰ
ਹਾਲਾਂਕਿ ਤੁਸੀਂ ਜਿਹੜਾ ਜ਼ਿਕਰ ਕੀਤਾ, ਹਰ ਉਮੀਦਵਾਰ ਮਾਇਨੇ ਰੱਖਦਾ। ਕਈ ਵਾਰ ਆਖਰੀ ਜਿਹੜਾ ਉਮੀਦਵਾਰ ਸਭ ਤੋਂ ਘੱਟ ਵੋਟ ਜਿਹੜਾ ਲੈ ਕੇ ਜਾਂਦਾ, ਉਹ ਤੈਅ ਕਰਦਾ ਕਿ ਪਹਿਲੇ ਨੰਬਰ ਵਾਲਾ ਉਮੀਦਵਾਰ ਕੌਣ ਹੋਏਗਾ।
ਹੂੰ ਯੈਸ, ਕੌਣ ਹੋਊਗਾ? ਹੂੰ
ਇਹ ਚੀਜ਼ਾਂ ਇੱਕ ਰਾਜਨੀਤਿਕ ਤਿਕੜਮ ਦੀਆਂ ਚੀਜ਼ਾਂ ਹੈਗੀਆਂ ਨੇ, ਜਿਹੜੀਆਂ ਆਮ ਤੌਰ ਤੇ ਲੜਾਈਆਂ ਜਾਂਦੀਆਂ ਕਈ ਵਾਰ ਰਾਜਨੀਤਿਕ ਪਾਰਟੀਆਂ ਵੱਲੋਂ।
ਹੂੰ
ਅਸੀਂ ਬਹੁਤਾ ਇਹਦੇ ਤੇ ਨਹੀਂ ਬੋਲਦੇ ਕਿਉਂਕਿ ਹਾਲੇ ਤੱਕ ਕਿਉਂਕਿ ਜੁਰਿਸਡਿਕਸ਼ਨ ਜਿਹੜੀ ਹੈਗੀ ਉਸ ਤਰੀਕੇ ਨਾਲ ਅਲਾਉ ਨਹੀਂ ਕਰਦੀ। ਅਗਰ ਪੂਰੇ ਓਵਰਆਲ ਜਿਹੜਾ LudhianaWest ਦੀ ਗੱਲ ਕਰੀਏ ਤਾਂ LudhianaWest, Ludhiana ਵਿਨ ਕਿਹਦੇ ਲਈ ਬਣਦਾ, ਇਹ 23 ਤਰੀਕ ਨੂੰ ਪਤਾ ਲੱਗੇਗਾ।
ਜੀ ਹੂੰ
ਉਦੋਂ ਪਤਾ ਲੱਗੇਗਾ ਕਿ ਆਖਿਰਕਾਰ ਕਿਹੜਾ ਉਮੀਦਵਾਰ ਲੋਕਾਂ ਦੇ ਦਿਲਾਂ ਤੱਕ ਪਹੁੰਚਿਆ, ਲੋਕਾਂ ਦੀ ਕਚਹਿਰੀ ਦੇ ਵਿੱਚ ਕਿੰਨਾ ਕੁ ਖਰਾ ਉਤਰਿਆ ਤੇ ਕਿਹੜਾ ਉਮੀਦਵਾਰ ਲੋਕਾਂ ਦੇ ਦਿਲਾਂ ਤੱਕ ਪਹੁੰਚਣ ਲਈ ਉਹਨਾਂ ਜਿਹੜਾ ਕਾਰਗਰ ਸਿੱਧ ਨਹੀਂ ਹੋਇਆ, ਉਹ ਉਸ ਤਰੀਕੇ ਦੇ ਮੁੱਦੇ ਨਹੀਂ ਚੱਕ ਪਾਇਆ ਜਿਹੜੇ ਚੱਕਣੇ ਚਾਹੀਦੇ ਸੀਗੇ।
ਹੂੰ ਹੂੰ ਹੂੰ
ਹਾਲਾਂਕਿ ਮੁਕਾਬਲਾ ਅਸੀਂ ਲਗਾਤਾਰ ਦੇਖ ਹੀ ਰਹੇ ਹਾਂ, ਮੁਕਾਬਲਾ ਤਾਂ ਚੌਕੁਨਾ ਸੀਗਾ ਹੀ, ਲੇਕਿਨ ਹੁਣ ਦੇਖਣਾ ਹੋਏਗਾ ਕਿ ਕਿਹੜੇ ਉਮੀਦਵਾਰ ਨੂੰ ਲੋਕ ਕਿਸ ਤਰੀਕੇ ਦੇ ਨਾਲ ਦੇਖਦੇ ਆ।
ਜੀ ਬਿਲਕੁਲ।
ਹੁਣ ਗੱਲ ਆਈ ਕਿ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ
ਰਵਿੰਦਰਮੀਤ, ਜੇ ਸੀਟ ਦੀ ਗੱਲ ਕਰਦੇ ਹਾਂ ਆਪਾਂ, ਇੰਪੋਰਟੈਂਸ ਦੀ ਗੱਲ ਕਰਦੇ ਹਾਂ, ਤਾਂ ਨਵੀਨ ਨਾਲ ਮੈਂ ਕੱਲ ਵੀ ਗੱਲ ਕੀਤੀ ਸੀ ਵੀ ਇੰਨਾ ਜ਼ੋਰ ਲੱਗ ਰਿਹਾ ਇਸ ਸੀਟ ਤੇ, ਇਹਦਾ ਕਾਰਨ ਮੋਟੇ ਤੌਰ ਤੇ ਤੁਹਾਨੂੰ ਇਹ ਵੀ ਨਜ਼ਰ ਆਉਂਦਾ ਕਿ ਸੱਤਾਧਾਰੀ ਧਿਰ ਦੇ ਲਈ ਇਹ ਸੀਟ ਬੜੀ ਇੰਪੋਰਟੈਂਟ ਹੈ। 2027 ਤੋਂ ਪਹਿਲਾਂ ਜਿਸ ਤਰੀਕੇ ਨਾਲ ਮੁਖਾਲਫਤ ਪਾਰਟੀ ਦੀ ਹੋ ਰਹੀ ਹੈ, ਜਿਸ ਤਰੀਕੇ ਨਾਲ ਸਰਕਾਰ ਦੀ ਮੁਖਾਲਫਤ ਹੋ ਰਹੀ ਹੈ, ਇਹ ਸੀਟ ਜਿੱਤਣੀ ਵਿਰੋਧੀ ਧਿਰਾਂ ਦੇ ਲਈ ਘੱਟ, ਸੱਤਾਧਾਰੀ ਧਿਰ ਦੇ ਲਈ ਜ਼ਿਆਦਾ ਜ਼ਰੂਰੀ ਹੈ ਜੇ 27 ਤੱਕ ਤੁਸੀਂ ਪਹੁੰਚਣਾ।
ਦੇਖੋ, ਤੁਸੀਂ ਬਿਲਕੁਲ ਦਰੁਸਤ ਕਿਹਾ, ਇਸ ਸੀਟ ਦੇ ਜਿੱਤਣ ਜਾਂ ਹਾਰਨ ਦੇ ਨਾਲ ਕਿਸੇ ਪਾਰਟੀ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ। ਨਾ ਤਾਂ ਜੇ ਅਗਰ ਆਮ ਆਦਮੀ ਪਾਰਟੀ ਜਿੱਤਦੀ ਆ ਤਾਂ ਉਹਨਾਂ ਨੂੰ ਕੋਈ ਬਹੁਤਾ ਫਰਕ ਪੈਣਾ, ਕਿਉਂਕਿ ਪਹਿਲਾਂ ਹੀ ਐਮਐਲਏ ਉਹਨਾਂ ਕੋਲੇ ਹੈਗੇ ਆ।
ਬਿਲਕੁਲ, ਹਾਂ, ਪਰਸੈਪਸ਼ਨ ਦਾ ਫਰਕ ਪਏਗਾ।
ਅਗਰ ਕੋਈ ਹੋਰ ਪਾਰਟੀ ਵੀ ਜਿੱਤਦੀ ਆ ਤਾਂ ਉਹਨਾਂ ਦੀ ਸਰਕਾਰ ਨਹੀਂ ਬਣਨ ਲੱਗੀ, ਕੋਈ ਇਸ ਤਰੀਕੇ ਦਾ ਕੋਈ ਸਿਆਸੀ ਸਮੀਕਰਨ ਨਹੀਂ ਬਦਲਣ ਲੱਗੇ।
ਹੂੰ
ਲੇਕਿਨ ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਪਾਰਟੀ ਜਿੱਤ ਜਾਂਦੀ ਆ ਉਹ ਆਪਣੇ ਵਰਕਰਸ ਨੂੰ ਬੂਸਟ ਅਪ ਜ਼ਰੂਰ ਕਰ ਲੈਂਦੀ ਆ ਕਿ ਹਾਂ ਦੇਖੋ ਜੀ, ਸਾਡੇ ਹਲੇ ਮਾਹੌਲ ਸਾਡੇ ਪੱਖ ਦਾ ਹੈਗਾ, ਅਸੀਂ ਅੱਗੇ 2027 ਦੀਆਂ ਚੋਣਾਂ ਵਧੀਆ ਤਰੀਕੇ ਨਾਲ ਲੜ ਸਕਦੇ ਹਾਂ ਤੇ ਜਿੱਤ ਸਕਦੇ ਹਾਂ।
ਹੂੰ ਹਾਂ ਹੂੰ ਹੂੰ
ਇਹ ਸਿਰਫ ਵਰਕਰ ਜਿਹੜੇ ਹੈਗੇ ਨੇ ਉਹਨਾਂ ਨੂੰ ਮੋਟੀਵੇਟ ਕਰਨ ਦਾ ਇੱਕ ਤਰੀਕਾ ਹੁੰਦਾ।
ਹੂੰ
ਬਾਕੀ ਸਿਆਸੀ ਤਕਨਾਵਾਂ ਹੋਰ ਵੀ ਹੁੰਦੀਆਂ ਕਿ ਆਖਿਰਕਾਰ ਇਹ ਸੀਟ ਜਿੱਤ ਜਾਂਦੀ ਹੈ ਤਾਂ ਕੋਈ ਹੋਰ ਸੀਟ ਕਿਹਦੇ ਪਾਲੇ ਦੇ ਵਿੱਚ ਆ ਜਾਏਗੀ, ਜਿਵੇਂ ਆਮ ਤੌਰ ਤੇ ਚਰਚਾ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀਆਂ। ਇਹ ਇੱਕ ਸਿਆਸੀ ਤਿਕੜਾਂ ਦੀ ਖੇਡ ਹੈਗੀ ਹੈ।
ਹੂੰ
ਲੇਕਿਨ ਇਹ ਸੀਟ ਵਕਾਰੀ ਸੀਟ ਇਸ ਕਰਕੇ ਵੀ ਸੀਗੀ ਕਿ ਭਾਰਤ ਭੂਸ਼ਣ ਆਸ਼ੂ ਜਿਸ ਤਰੀਕੇ ਨਾਲ ਲਗਾਤਾਰ ਜ਼ੋਰ ਵੀ ਲਾ ਰਹੇ ਸੀ, ਉਹਨਾਂ ਦੇ ਪਤਨੀ ਵੀ ਲਗਾਤਾਰ ਬੂਥ ਲੈਵਲ ਦੇ ਉੱਤੇ ਬੈਠ ਕੇ ਉਹ ਮੋਨੀਟਰ ਕਰ ਰਹੇ ਸੀ।
ਜੀ ਹੂੰ ਹੂੰ
ਦੇਖੋ ਤੁਸੀਂ, ਸੰਜੀਵ ਅਰੋੜਾ ਜਦੋਂ ਅੰਦਰ ਜਾ ਰਹੇ ਸੀ, ਉਹਨਾਂ ਦੀ ਸਿਕਿਉਰਿਟੀ ਨੂੰ ਵੀ ਉਹਨਾਂ ਦੀ ਪਤਨੀ ਨੇ ਰੋਕਿਆ।
ਹੂੰ
ਲਗਾਤਾਰ ਜਿਹੜੀ ਪੁਲਿਸ ਨਾਲ ਵੀ ਝੜਪ ਦੀਆਂ ਖਬਰਾਂ ਆਉਂਦੀਆਂ ਰਹੀਆਂ, ਤਾਂ ਇੱਕ ਵਕਾਰੀ ਜਿਹੀ ਸੀਟ ਜ਼ਰੂਰ ਬਣ ਗਈ ਸੀ ਇਹਦੇ ਨਾਲ। ਹਾਲਾਂਕਿ ਹੁਣ ਲੋਕ ਤੈਅ ਕਰਦੇ ਆ ਇਹਨਾਂ ਚੀਜ਼ਾਂ ਨੂੰ ਕਿ ਉਹ ਕਿਵੇਂ ਲੈਂਦੇ ਨੇ। ਅਗਰ ਕਿਸੇ ਦਾ ਐਟੀਟਿਊਡ ਖਰਾਬ ਹੈਗਾ ਤਾਂ ਉਹ ਉਸ ਐਟੀਟਿਊਡ ਨੂੰ ਪੋਜ਼ਿਟਿਵ ਲੈਂਦੇ ਨੇ ਜਾਂ ਨੈਗੇਟਿਵ ਲੈਂਦੇ ਨੇ, ਇਹ ਲੋਕਾਂ ਨੇ ਦੇਖਣਾ। ਅਗਰ ਕੋਈ ਡਾਊਨ ਟੂ ਅਰਥ ਹੈ ਤਾਂ ਉਹਨੂੰ ਕਿਵੇਂ ਲੋਕ ਲੈਂਦੇ, ਇਹ ਲੋਕਾਂ ਦੇ ਪ੍ਰੈਰੋਗੇਟਿਵ ਦੇ ਵਿੱਚ ਹੈਗਾ।
ਹੂੰ
ਲੋਕਤੰਤਰ ਹੈਗਾ, ਲੋਕਤੰਤਰ ਦੇ ਵਿੱਚ ਲੋਕਾਂ ਨੇ ਆਪਣੇ ਤਰੀਕੇ ਨਾਲ ਸੋਚਣਾ ਹੁੰਦਾ।
ਹੂੰ
ਅਗਰ ਤੁਸੀਂ ਦੇਖੋ ਤਾਂ ਲੋਕ ਸਭਾ ਦੇ ਵਿੱਚ ਲੋਕ ਹੋਰ ਤਰੀਕੇ ਦੇ ਨਾਲ ਵੋਟ ਪਾਉਂਦੇ ਆ, ਜਦੋਂ ਵਿਧਾਨ ਸਭਾ ਦੀ ਆਮ ਚੋਣਾਂ ਹੁੰਦੀਆਂ ਉਦੋਂ ਲੋਕ ਹੋਰ ਤਰੀਕੇ ਨਾਲ ਵੋਟ ਪਾਉਂਦੇ ਆ, ਜਦੋਂ ਜਿਮਨੀ ਚੋਣ ਹੁੰਦੀ ਆ ਉਦੋਂ ਅਲੱਗ ਤਰੀਕੇ ਨਾਲ ਵੋਟ ਪਾਉਂਦੇ ਆ।
ਯੈਸ, ਵਿਧਾਨ ਸਭਾ ਚ ਹੋਰ ਤਰ੍ਹਾਂ। ਹੂੰ
ਦੇਖੋ ਤੁਸੀਂ, ਦਿੱਲੀ ਦੀ ਐਗਜ਼ਾਮਪਲ ਅਸੀਂ ਲੈ ਲੈਂਦੇ ਆ।
ਹੂੰ
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ 67 ਸੀਟਾਂ ਜਿੱਤ ਜਾਂਦੀ ਆ, ਲੇਕਿਨ ਲੋਕ ਸਭਾ ਦੀ ਇੱਕ ਵੀ ਸੀਟ ਨਹੀਂ ਜਿੱਤ ਪਾਉਂਦੀ।
ਹੂੰ ਯੈਸ
ਉੱਥੇ BJP ਜਿਹੜੀ ਹੈਗੀ ਸਰਕਾਰ ਬਣਾਉਣ ਦੇ ਵਿੱਚ ਲਗਾਤਾਰ ਨਾਕਾਮ ਸਾਬਿਤ ਹੁੰਦੀ, ਲੇਕਿਨ ਲੋਕ ਸਭਾ ਦੀਆਂ ਸਾਰੀਆਂ ਸੀਟਾਂ ਉਹ ਦਿੱਲੀ 'ਚ ਜਿੱਤ ਜਾਂਦੇ ਆ। ਹਰ ਇਲੈਕਸ਼ਨ ਨੂੰ ਲੈ ਕੇ ਵੋਟਰ ਦਾ ਆਪਣਾ ਇੱਕ ਮਾਈਂਡਸੈਟ ਹੁੰਦਾ।
ਆਪਣਾ ਇੱਕ ਨਜ਼ਰੀਆ, ਆਪਣਾ ਮਾਈਂਡਸੈਟ ਹੁੰਦਾ।
ਆਮ ਤੌਰ ਤੇ ਜਿਮਨੀ ਚੋਣ ਨੂੰ ਜੋ
ਬਿਲਕੁਲ ਠੀਕ ਹੈ ਰਵਿੰਦਰ, ਮੈਂ ਇੱਕ ਮਿੰਟ ਆ ਗਿਆ, ਨਵੀਨ ਮੇਰੇ ਨਾਲ ਜੁੜੇ ਹੋਏ ਨੇ। ਨਵੀਨ, ਲਗਭਗ 2 ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ ਤੁਹਾਨੂੰ ਇਹ ਇਲੈਕਸ਼ਨ ਕਵਰ ਕਰਦਿਆਂ ਹੋਇਆਂ। ਇਸ ਵਾਰ ਦੀ ਜਿਹੜੀ ਜ਼ਿਮਨੀ ਚੋਣ ਹੈ, ਤੁਹਾਨੂੰ ਕੁਝ ਵੱਖਰੀ ਨਜ਼ਰ ਆਈ ਹੈ ਜਾਂ ਤੁਹਾਨੂੰ ਲੱਗਿਆ ਕਿ ਠੀਕ ਹੈ 97 ਦੀ ਵੀ ਜਾਂ 2007 ਦੀ ਜਾਂ ਜਿਹੜੀਆਂ ਵੀ ਪਹਿਲਾਂ ਚੋਣਾਂ ਹੋਈਆਂ ਨੇ ਉਹਨਾਂ ਵਰਗੀ ਸੀ? ਕਿਉਂਕਿ ਇਸ ਵਾਰ ਜਿੰਨਾ ਕੁ ਦਾਅਵਾ ਵੀ ਕੀਤਾ ਜਾ ਰਿਹਾ ਕਿ ਪੈਸੇ ਦੀ ਵੰਡ ਹੋਈ ਹੈ, ਅੰਦਰ ਖਾਤੇ ਪੂਰਾ ਜ਼ੋਰ ਲੱਗਿਆ, ਅੰਦਰ ਖਾਤੇ ਕਿਸੇ ਪਾਰਟੀ ਨੇ ਦੂਜੀ ਪਾਰਟੀ ਨੂੰ ਸਪੋਰਟ ਵੀ ਕੀਤਾ ਕਿ ਇਹ ਨਾ ਜਿੱਤ ਜਾਵੇ, ਇਹ ਪਹਿਲਾਂ ਕਦੇ ਨਜ਼ਰ ਆਇਆ ਸੀ ਇੱਥੇ?
ਉਹ ਦੇਖੋ, ਹਰ ਇਲੈਕਸ਼ਨ ਦੇ ਵਿੱਚ ਇਹ ਜਿਹੇ ਚਰਚਾਵਾਂ ਜ਼ਰੂਰ ਰਹਿੰਦੀਆਂ ਨੇ, ਵਿਰੋਧੀ ਨਿਸ਼ਾਨਾ ਸਾਧਦੇ ਨੇ ਹਰ ਇੱਕ ਉਮੀਦਵਾਰ ਦੇ, ਹਰ ਇੱਕ ਪਾਰਟੀ ਦੇ ਉੱਤੇ, ਕਿਉਂਕਿ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਤਾਂ ਉਦੋਂ, ਕਿਉਂਕਿ ਇੱਕ ਤਸਵੀਰ ਅਸੀਂ ਪਰਸੋਂ ਵੀ ਦਿਖਾਈ ਜਦੋਂ ਭਾਰਤ ਭੂਸ਼ਣ ਆਸ਼ੂ ਨੇ, ਉਹਦੇ ਨਾਲ ਉਹਦੀ ਪਤਨੀ ਨੇ ਇੱਕ ਟਰੱਕ ਫੜਿਆ ਰਾਸ਼ਨ ਦੇ ਨਾਲ ਔਰ ਭਾਰਤ ਭੂਸ਼ਣ ਆਸ਼ੂ ਨੇ ਇੱਕ ਐਕਟਿਵਾ ਫੜਿਆ ਰਾਸ਼ਨ ਦੇ ਨਾਲ।
ਹਾਂ,
ਸੋ ਇਹੋ ਜਿਹੀਆਂ ਇਹ ਪਹਿਲੀਆਂ ਤਸਵੀਰਾਂ ਨਹੀਂ, ਚਾਹੇ ਉਹ ਵਿਧਾਨ ਸਭਾ ਦੇ ਇਲੈਕਸ਼ਨ ਹੋਣ, ਇਹ ਜਿਮਨੀ ਚੋਣ ਸੀ, ਚਾਹੇ ਉਹ ਪਾਰਲੀਮੈਂਟ ਦੇ ਇਲੈਕਸ਼ਨ ਹੋਣ, ਇਹੋ ਜਿਹੀਆਂ ਖਬਰਾਂ ਤਾਂ ਆਉਂਦੀਆਂ ਨੇ। ਪਰ ਇੱਕ ਸਵਾਲ ਕਰ ਰਹੇ ਸੀ ਤੁਸੀਂ ਰਵਿੰਦਰ ਮੀਤ ਦੇ ਨਾਲ ਕਿ ਇਸ ਦੇ ਨਾਲ ਫਰਕ ਕਿਹੜੀ ਪਾਰਟੀ ਨੂੰ ਪਏਗਾ ਜੇ ਉਹ ਹਾਰਦਾ ਤਾਂ। ਦੇਖੋ, ਇਹ ਜਿਹੜੀ ਸੀਟ ਹੈ ਜਿਮਨੀ ਚੋਣ, ਭਾਰਤ ਭੂਸ਼ਣ ਆਸ਼ੂ ਦੇ ਲਈ ਵੀ ਜਿੱਤਣੀ ਜ਼ਰੂਰੀ ਹੈ, ਆਮ ਆਦਮੀ ਪਾਰਟੀ ਦੇ ਲਈ ਵੀ ਜਿੱਤਣੀ ਜ਼ਰੂਰੀ ਹੈ, ਕਿਉਂਕਿ ਜਿਵੇਂ ਰਵਿੰਦਰ ਮੀਤ ਨੇ ਕਿਹਾ ਕਿ 27 ਦੇ ਵਿੱਚ ਇੱਕ ਮੈਸੇਜ ਦੇਣਾ ਵਰਕਰਾਂ ਨੂੰ ਕਿ ਅਸੀਂ ਇਹ ਸੀਟ ਜਿੱਤੀ ਹੈ, ਇੱਕ ਹੌਸਲਾ ਆਉਂਦਾ ਵਰਕਰਾਂ ਦੇ ਵਿੱਚ।
ਬਹੁਤ ਜ਼ਰੂਰੀ ਹੁੰਦਾ।
ਆਸ਼ੂ ਅਗਰ ਇਹ ਸੀਟ ਹਾਰਦੇ ਨੇ ਤਾਂ 27 ਦੇ ਵਿੱਚ ਵੀ ਆਸ਼ੂ ਦੇ ਲਈ ਇਹ ਜਿਹੜਾ ਇੱਥੇ ਇਲੈਕਸ਼ਨ ਹੈ ਉਹ ਵੀ ਉਹਨਾਂ ਦੇ ਲਈ ਚੰਗਾ ਨਹੀਂ ਹੋਵੇਗਾ। ਸੋ Akali Dal ਦੇ ਲਈ ਵੀ ਇਹ ਸੀਟ ਜਿੱਤਣੀ ਜ਼ਰੂਰੀ ਹੈ, ਕਿਉਂਕਿ 27 ਦੇ ਵਿੱਚ ਅਗਰ Akali Dal ਲੜਦਾ ਤਾਂ ਇਹ ਇੱਕ ਮੈਸੇਜ Akali Dal ਵੀ ਦੇ ਸਕਦਾ ਕਿ ਇਹ ਜਿਹੜੀ ਸਾਡਾ ਉਮੀਦਵਾਰ ਹੈ ਇਹ ਇੰਨੀਆਂ ਵੋਟਾਂ ਦੇ ਨਾਲ ਜੇਤੂ ਹੋਇਆ।
ਹਾਂ, ਵੀ ਸਾਡੀ ਵਾਪਸੀ ਹੋਈ ਹੈ। ਹੂੰ
ਭਾਜਪਾ ਦਾ ਵੀ ਜਿੱਤਣਾ ਜ਼ਰੂਰੀ ਹੈ। ਇਹ ਸਾਰਿਆਂ ਵਾਸਤੇ ਇਹ ਸੀਟ ਜਿਹੜੀ ਹੈ, ਕਿਉਂਕਿ ਤਾਂ ਹੀ ਸਾਰਿਆਂ ਨੇ ਪਾਰਟੀਆਂ ਦੇ ਵੱਡੇ ਵੱਡੇ ਲੀਡਰਾਂ ਨੇ ਜ਼ੋਰ ਲਾਇਆ।
ਹੂੰ
ਸੁਨੀਲ ਜਾਖੜ, ਉਹਨਾਂ ਦੇ ਨਾਲ ਜਿੰਨੇ ਵੱਡੇ ਲੀਡਰ ਭਾਜਪਾ ਦੇ, ਕੇਂਦਰੀ ਮੰਤਰੀ, ਉਹ ਸਾਰੇ ਇੱਥੇ ਮੌਜੂਦ ਰਹੇ ਤਿੰਨ ਤਿੰਨ ਦਿਨ।
ਹੂੰ ਹੂੰ
ਔਰ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਅਮਨ ਅਰੋੜਾ, ਜਿੰਨੇ ਵੀ ਮੰਤਰੀ ਪੰਜਾਬ ਕੈਬਨਿਟ ਦੇ, ਉਹ ਸਾਰੇ ਲੁਧਿਆਣੇ ਰਹੇ।
ਹੂੰ ਹੂੰ ਹੂੰ
ਔਰ ਅਗਰ ਸ਼੍ਰੋਮਣੀ Akali Dal ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ, ਮੇਰੇ ਖਿਆਲ ਨਾਲ ਮੈਂ ਜਦੋਂ ਦੀ ਰਿਪੋਰਟਿੰਗ ਕਰ ਰਿਹਾ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੂੰ ਮੈਂ ਅੱਜ ਤੱਕ ਇੰਨੇ ਦਿਨ ਕਿਧਰੇ ਜਿਮਨੀ ਚੋਣ ਨੂੰ ਲੈ ਕੇ ਲਗਾਤਾਰ ਇੱਕ ਹਫਤਾ, 2 ਹਫ਼ਤੇ ਤੱਕ ਸੁਖਬੀਰ ਸਿੰਘ ਬਾਦਲ ਲੁਧਿਆਣੇ ਰਹੇ।
ਹੂੰ ਹਾਂ, ਇੰਨਾ ਜ਼ੋਰ ਲਾਉਂਦਾ ਨਹੀਂ ਦੇਖਿਆ। ਹੂੰ ਹੂੰ
ਸੋ ਇਹ ਤਸਵੀਰਾਂ ਜਿਹੜੀਆਂ ਨੇ, ਇਹ ਜਿਹੜੀਆਂ ਸਾਹਮਣੇ ਆਈਆਂ, ਇਹ ਸਾਰਿਆਂ ਵਾਸਤੇ ਇਹ ਸੀਟ ਬੜੀ ਜ਼ਰੂਰੀ ਜਿੱਤਣੀ ਹੈ, ਕਿਉਂਕਿ ਅੱਜ ਚਾਹੇ VOTING ਹੋ ਚੁੱਕੀ ਹੈ, ਹੁਣ 23 ਤਰੀਕ ਦਾ ਇਹ ਵਕਤ ਦੱਸੇਗਾ ਕਿ 23 ਤਰੀਕ ਕਿਹੜਾ ਉਮੀਦਵਾਰ ਉਹਨਾਂ EVM ਮਸ਼ੀਨਾਂ ਦੇ ਵਿੱਚੋਂ ਨਿਕਲਦਾ, ਕਿਹੜੇ ਵੋਟਰ ਨੇ ਆਪਣੇ ਦਿਲ ਦੇ ਨਾਲ ਉਸ ਨੂੰ ਕੈਪਚਰ ਕਰਕੇ ਵੋਟ ਪਾਈ ਹੈ।
ਹੂੰ ਹੂੰ ਹੂੰ
ਸੋ ਇਹ 23 ਤਰੀਕ ਦਾ ਸਮਾਂ ਦੱਸੇਗਾ, ਉਹ ਵੀ ਤਸਵੀਰਾਂ ਅਸੀਂ ਨਸ਼ਰ ਕਰਾਂਗੇ।
ਇਹ ਜਿਹੜੀ ਵੋਟ ਹੈ, ਮੈਂ ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਇਹ ਜਿਹੜੀ ਚੋਣ ਹੈ, ਇਹ ਚੋਣ ਸਿਰਫ ਇਹ ਤੈਅ ਨਹੀਂ ਕਰੇਗੀ ਕਿ LudhianaWest ਤੋਂ ਐਮਐਲਏ ਕੌਣ ਬਣਿਆ। ਇਹ ਚੋਣ ਇਹ ਤੈਅ ਕਰੇਗੀ ਕਿ ਆਉਣ ਵਾਲੇ 1.5 ਸਾਲ ਦੇ ਵਿੱਚ ਹੁਣ ਲੋਕਾਂ ਦੇ ਵਿੱਚ ਚਰਚਾ ਕੀ ਰਹਿਣੀ ਹੈ, ਹੁਣ ਲੋਕ ਕਿਸ ਪਾਰਟੀ ਬਾਰੇ ਗੱਲ ਕਰਨਗੇ, ਹੁਣ ਕਿਹਦੇ ਵਰਕਰ ਜ਼ਿਆਦਾ ਚਾਰਜ ਹੋਣਗੇ, ਕਿਹੜਾ ਬੰਦਾ ਇਹ ਦਾਅਵਾ ਕਰ ਸਕੇਗਾ ਕਿ ਲੋਕਾਂ ਦਾ ਮੋਹ ਫਲਾਣੀ ਪਾਰਟੀ ਤੋਂ ਹੁਣ ਭੰਗ ਹੋ ਗਿਆ, ਹੁਣ ਸਾਡੀ ਵਾਰੀ ਹੈ। ਇਹ ਨਤੀਜੇ ਤੈਅ ਕਰਨਗੇ।